ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਸਾਰੇ ਹੀ ਹਾਕੀ ਪ੍ਰੇਮੀਆਂ ਨੂੰ ਨੈਸ਼ਨਲ ਸਪੋਰਟਸ ਡੇ ਭਾਵ ਸਤਿਕਾਰਯੋਗ Major Dhyan Chand ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਆਹ ਜਿਹੜਾ ਗਰਾਊਂਡ ਦੇ ਵਿੱਚ ਤੁਸੀਂ ਅਲੌਕਿਕ ਨਜ਼ਾਰਾ ਦੇਖ ਰਹੇ ਹੋ ਨਾ, ਹਾਕੀ ਦੇ ਸੰਦਲੀ ਬਗੀਚੇ ਦੀਆਂ ਫੁੱਟਦੀਆਂ ਕਰੂੰਬਲਾਂ ਦੇ ਦਰਸ਼ਨ ਕਰ ਰਹੇ ਹੋ। ਇਹ ਸਾਰੇ ਹੀ ਖਿਡਾਰੀ ਜਿਹੜੇ ਆ ਉਹ ਅੱਜ ਪਿੰਡ ਮਰੜ ਵਿਖੇ ਨੈਸ਼ਨਲ ਸਪੋਰਟਸ ਡੇ ਅਤੇ Major Dhyan Chand ਜੀ ਦਾ ਜਨਮ ਦਿਹਾੜਾ ਮਨਾਉਣ ਦੇ ਲਈ ਇਸ ਗਰਾਊਂਡ ਵਿੱਚ ਹਾਜ਼ਰ ਹੋਏ ਸੀ। ਇੱਥੇ ਦੱਸਣਾ ਇਹ ਵੀ ਯੋਗ ਹੋਵੇਗਾ ਕਿ ਕਾਦਰਾਬਾਦ ਤੋਂ ਮਾਸਟਰ ਸੁਰਿੰਦਰ ਸਿੰਘ ਜੀ ਦਾ ਬੇਟਾ ਸੁਖਦੇਵ ਸਿੰਘ ਸੁੱਖ, ਜੋ ਕਿ ਏਅਰ ਫੋਰਸ ਵਿੱਚ ਸੂਬੇਦਾਰ ਨੇ ਬਤੌਰ ਹਾਕੀ, ਅੱਜ ਉਹ ਵੀ ਇਸ ਉਹਨਾਂ ਦੀ ਬਦੌਲਤ ਮਹਾਕੁੰਭ ਜਿਹੜਾ ਹਾਕੀ ਦਾ ਰਚਿਆ ਗਿਆ ਸੀ। ਅਤੇ ਜੂਨ ਦੇ ਮਹੀਨੇ ਤੋਂ ਛੇ ਟੀਮਾਂ, ਜਿਹਦੇ ਵਿੱਚ ਤਲਵੰਡੀ ਘੁੰਮਣ, ਪਾਖਰਪੁਰ, ਕਾਦਰਾਬਾਦ, ਬੱਜੂਮਾਨ, ਸ਼ੇਖੂਪੁਰ ਅਤੇ ਚਾਹਲ ਕਲਾਂ ਦੀਆਂ ਟੀਮਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਅਤੇ ਇਹਦੇ 'ਚ ਇਹ ਵੀ ਦੱਸਣਾ ਯੋਗ ਹੋਵੇਗਾ ਕਿ ਇਸ ਲੀਗ ਦੀ ਜੇਤੂ ਟੀਮ ਜਿਹੜੀ ਆ ਉਹ ਚਾਹਲ ਕਲਾਂ ਦੀ ਟੀਮ ਰਹੀ ਆ। ਇਹਦੇ ਨਾਲ ਨਾਲ ਇਹ ਵੀ ਦੱਸਣਾ ਕਿ ਚਾਲੀ ਸਾਲ ਤੋਂ ਉੱਪਰ ਦੇ ਖਿਡਾਰੀਆਂ ਦਾ ਵੀ ਹਾਕੀ ਮੈਚ ਖੇਡਿਆ ਗਿਆ, ਜਿਹਦੇ ਵਿੱਚ ਪਾਖਰਪੁਰ ਦੀ ਟੀਮ ਫਸਟ ਅਤੇ ਤਲਵੰਡੀ ਘੁੰਮਣ ਦੀ ਟੀਮ ਸੈਕਿੰਡ ਰਹੀ ਸੀ। ਅਤੇ ਕੁੱਲ ਮਿਲਾ ਕੇ ਜੇ ਕਹੀਏ ਤਾਂ ਇੱਕ ਕਾਮਯਾਬ ਪ੍ਰੋਗਰਾਮ ਹੋ ਨਿਬੜਿਆ ਅਤੇ ਮੇਜਰ ਜੀ ਦਾ ਜਨਮ ਦਿਹਾੜਾ ਵੀ।
ਖੇਡ ਪ੍ਰੇਮੀ ਦਾ ਜਿਹੜਾ ਸਤਿਕਾਰ ਨਾ ਖਿਡਾਰੀਆਂ ਨੂੰ ਵੱਧ ਹੁੰਦਾ, ਕਿਉਂਕਿ ਖਿਡਾਰੀਆਂ ਨੂੰ ਨੇ ਉਤਸ਼ਾਹਤ ਕਰਨਾ ਹੁੰਦਾ। ਖਿਡਾਰੀ ਉਹਦੀ ਜਿੰਦ ਜਾਨ ਵਾਸਤੇ ਜੀਂਦੇ ਆ। ਮੈਂ ਆਪਣੇ ਖਿਡਾਰੀ, ਏਸ਼ੀਅਨ ਖਿਡਾਰੀ ਸੀ ਪ੍ਰਵੀਨ ਕੁਮਾਰ ਸਰਹਾਲੀ, ਉਹਦੇ ਨਾਲ ਮੈਂ ਖੇਡਦਾ ਰਿਹਾ ਤੇ ਉਹ ਇੱਕ ਵਾਰ ਆਂਦਾ ਸੀ ਵੀ ਜੇ ਗਾੜੀ ਮੇਰੇ ਹਮ ਹੈਂਬਰ ਦੇ ਗਾੜੀ ਸਰੋਤੇ ਬੈਠੇ ਹੋਣ ਨਾ, ਮੈਨੂੰ ਸ਼ਾਬਾਸ਼ ਕਰ ਦੇਣ, ਮੈਂ ਪੰਜ ਮੀਟਰ ਹੋਰ ਵਧਾ ਦਿੰਦਾ। ਸੋ ਇਹਨਾਂ ਦੀ ਬਦੌਲਤ ਤੁਹਾਡੀ ਆਸ਼ੀਰਵਾਦ, ਤੁਹਾਨੂੰ ਆਸ਼ੀਰਵਾਦ ਦੇਣ ਆਏ ਆ। ਤੇ ਮੈਂ ਇੱਕ ਨੁਕਤਾ ਜਿਹੜਾ ਮੈਂ ਇੱਥੋਂ ਆਪਣੇ Major Dhyan Chand ਤੋਂ ਸਿੱਖਿਆ ਵਾ, ਉਹ ਇੱਕ ਨੁਕਤਾ ਯਾਦ ਰੱਖ ਲਿਓ ਤੇ ਲਿਖ ਲਿਓ। Major Dhyan Chand ਜਦੋਂ ਖੇਡਦਾ ਸੀ ਨਾ, ਹਿਟਲਰ ਹਿਟਲਰ ਦੀ ਸਟੋਰੀ ਤੁਸੀਂ ਪੜ੍ਹ ਲਿਓ, ਕਿਤੇ ਪੜ੍ਹੋਗੇ, ਗਾੜੀ ਪੜ੍ਹੋਗੇ ਜਾਂ ਆਪਣੇ ਵਡੇਰਿਆਂ ਕੋਲ ਸੁਣਿਓ। ਐਡਾ ਜ਼ਾਲਮ ਬਾਦਸ਼ਾਹ ਸੀ ਤੇ ਜਦੋਂ ਉਹਨੇ ਵੇਖਿਆ ਖੇਡਦੇ ਨਹੀਂ, ਉਹਨੇ ਆਖਿਆ ਇੱਥੇ ਰਹੋ, ਤੈਨੂੰ ਕਪਤਾਨ ਬਣਾ ਦਿੰਦੇ ਆ, ਤੈਨੂੰ ਕੁਛ ਬਣਾ ਦਿੰਦੇ ਆ, ਤੈਨੂੰ ਜੋ ਮਰਜ਼ੀ ਬਣਾ ਦਿੰਦੇ ਆ। ਪਰ ਉਹ ਸ਼ਖਸੀਅਤ ਹੈ ਜਿਹਨੇ ਨਾ ਕਰਦੀ ਆਉਂਦਾ, ਨਹੀਂ, ਜਿੱਥੇ ਮੈਂ ਖੇਡਦਾ ਰਿਹਾ, ਜਿਹੜੀ ਮੇਰੀ ਧਰਤੀ ਮਾਂ ਵਾ, ਜਿਹੜੇ ਮੇਰੇ ਖਿਡਾਰੀ ਜਿਨ੍ਹਾਂ ਮੈਨੂੰ ਪੈਦਾ ਕੀਤਾ ਹੈ, ਮੈਂ ਉਹਨਾਂ ਨੂੰ ਸਮਰਪਿਤ ਹਾਂ, ਤੈਨੂੰ ਸਮਰਪਿਤ ਨਹੀਂ। ਤੇ ਅੱਜ ਇਹ ਯਾਦ ਰੱਖਿਓ, ਜੋ ਤੁਸੀਂ ਵੇਖਦੇ ਹੋ, ਆਲੇ ਦੁਆਲੇ ਵੇਖਦੇ ਹੋ, ਜਿਹੜਾ ਸਾਡਾ ਖਿਡਾਰੀ ਉੱਧਰ ਜਾਂਦਾ, ਉੱਥੇ ਵਿਆਹ ਕਰਾ ਲੈਂਦਾ ਤੇ ਮੋਨਾ ਸਿਰ ਮਨਾ ਲੈਂਦਾ। ਇਹ ਯਾਦ ਰੱਖਿਓ, ਜਿਸ ਧਰਤੀ ਤੁਸੀਂ ਖੇਡਦੇ ਹੋ ਇਹਨੂੰ ਸਮਰਪਿਤ ਹੋ, ਇਹਦੇ ਵੱਲ ਪਛਾਣ ਵੇਖਿਓ। ਜਿੱਦਾਂ ਹਰਚਰਨ ਨੇ ਵੇਖਿਆ ਕਿ ਨਹੀਂ ਇੱਥੇ ਹਰਚਰਨ ਨੇ, ਅੱਜ ਮੈਂ ਵੀਡੀਓ ਨੂੰ ਕੀਤੀ ਆ, ਮੈਂ ਆਖਿਆ ਤੇਰੇ ਜਿਹੜੇ ਆ ਸਾਨੂੰ ਤੂੰ ਇੱਕ ਤੋਹਫਾ ਦਿੱਤਾ ਨਾ, ਅੱਜ ਉਹ 'ਚ ਫੁੱਲ ਖਿੜੇ ਹੀ, ਉਹ ਬਾਗ ਬਗੀਚਾ ਭਰਿਆ ਤੇ ਮੈਂ ਵੇਖ ਕੇ ਬੜਾ ਖੁਸ਼ ਹੋਇਆ ਤੇ ਤੈਨੂੰ ਸਲਾਮ ਕਰਦਾ ਕਿਉਂਕਿ ਤੂੰ ਆ ਜਿਹੜਾ ਟਰਫ ਸਾਨੂੰ ਦਿੱਤਾ ਹੈ। ਪੰਜਾਬ 'ਚ ਖੜਾ ਦੋ ਤਿੰਨ ਹੀ ਟਰਫ ਬਣਿਆ ਤੇ ਇਹਨੇ ਦਿੱਤਾ ਵਾ। ਇਹੋ ਜਿਹੇ ਖਿਡਾਰੀ।
ਸਤਿ ਸ਼੍ਰੀ ਅਕਾਲ ਮਾਸਟਰ ਜੀ, ਅੱਜ ਤੁਸੀਂ ਇਸ ਜਗ੍ਹਾ ਤੇ ਆਏ ਹੋ ਤੇ ਕਿਵੇਂ ਮਹਿਸੂਸ ਹੋ ਰਿਹਾ ਇਸ ਜਗ੍ਹਾ ਤੇ ਅੱਜ?
ਐਸਟ੍ਰੋਟਰਫ ਸਟੇਡੀਅਮ ਦੇ ਵਿੱਚ ਖੜੇ ਹੋ ਕੇ ਅੱਜ ਉਸ ਹਾਕੀ ਦੇ ਮਹਾਨ ਸਪੂਤ ਨੂੰ ਉਹਨਾਂ ਦੇ ਜਨਮ ਦਿਵਸ, ਜੋ ਭਾਰਤ ਵੱਲੋਂ ਨੈਸ਼ਨਲ ਸਪੋਰਟਸ ਡੇ ਦੇ ਰੂਪ ਵਿੱਚ ਮਨਾਇਆ ਜਾਂਦਾ, ਬੇਹੱਦ ਸਕੂਨ ਮਿਲਿਆ। ਛੋਟੇ ਨੰਨੇ ਮੁੰਨੇ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਕੇ, ਨੰਨੇ ਮੁੰਨੇ ਖਿਡਾਰੀਆਂ ਨੂੰ ਸਨਮਾਨਿਤ ਕਰਕੇ, ਉਹਨਾਂ ਨੂੰ ਅਸੀਸ ਆਸ਼ੀਰਵਾਦ ਦੇ ਕੇ ਤੇ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਦੇਸ਼ ਹੈ, ਇਹ ਕੋਈ ਹੋਰ ਹਾਕੀ ਦੇ ਖਿਡਾਰੀ ਧਿਆਨ ਚੰਦ ਵਰਗੇ ਜਿਹੜੇ ਆ ਉਹ ਪੈਦਾ ਕਰੇ। ਇਸ ਸਟੇਡੀਅਮ ਵਿੱਚੋਂ ਵਿਸ਼ੇਸ਼ ਕਰਕੇ ਅੱਜ ਦੇ ਦਿਨ ਤੇ ਮੈਂ ਇਹ ਮਹਿਸੂਸ ਕਰੂੰਗਾ, ਇਹ ਚਾਹੂੰਗਾ ਕਿ ਬ੍ਰਿਗੇਡੀਅਰ ਹਰਚਰਨ ਸਿੰਘ ਓਲੰਪੀਅਨ ਤੋਂ ਬਾਅਦ ਇੱਥੇ ਕੋਈ ਓਲੰਪੀਅਨ, ਉਸ ਧਿਆਨ ਚੰਦ ਵਰਗਾ ਓਲੰਪੀਅਨ ਜਿਹੜਾ ਉਹ ਪੈਦਾ ਹੋ ਕੇ ਫਿਰ ਆਪਣੇ ਦੇਸ਼ ਦਾ ਨਾਮ ਜਿਹੜਾ ਉਹ ਰੋਸ਼ਨ ਕਰੇ।
ਇਸ ਲੀਗ ਦੇ ਮੌਕੇ ਜਿੰਨੀਆਂ ਵੀ ਟੀਮਾਂ ਆਈਆਂ ਸੀ, ਬਹੁਤ ਵਧੀਆ ਖੇਡੇ ਨੇ। ਮੈਨੂੰ ਬੜੀ ਖੁਸ਼ੀ ਆ। ਮੈਂ ਬੱਚਿਆਂ ਨੂੰ ਟੀ ਸ਼ਰਟਾਂ ਜੋ ਕਿੱਟਾਂ ਆ, ਉਹ ਪ੍ਰਾਈਜ਼ 'ਚ ਦਿੱਤੀਆਂ, ਬਟ ਮੈਂ ਚਾਹੁੰਦਾ ਕਿ ਕੁਝ ਬੱਚੇ ਜ਼ਿਆਦਾ ਮਿਹਨਤ ਕਰਨ ਅਤੇ ਜੋ ਵੀ ਮੇਰੇ ਕੋਲ ਸੇਵਾ ਹੋਊਗੀ, ਮੈਂ ਇਹਨਾਂ ਬੱਚਿਆਂ ਲਈ ਕਰਾਂਗਾ।
ਸਰਦਾਰ ਲਖਵਿੰਦਰ ਸਿੰਘ ਜੀ ਮਰੜ ਸਾਹਿਬ, ਜੋ ਅੱਜ ਦੇ ਨਿੱਜੀ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਨੇ, ਇਹਨਾਂ ਛੋਟੀਆਂ-ਛੋਟੀਆਂ ਰੂਹਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ, ਕਿਉਂਕਿ ਤੁਹਾਡਾ ਆਸ਼ੀਰਵਾਦ ਜਿਹੜਾ ਉਹ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਸਾਰਿਆਂ ਦਾ ਆਸ਼ੀਰਵਾਦ ਇਹਨਾਂ ਲਈ ਰਾਮਬਾਣ ਦਾ ਕੰਮ ਕਰੂਗਾ। ਬਾਕੀ ਇੱਕ ਗੱਲ ਹੈ ਕਿ ਗਰਾਊਂਡ ਦੇ ਵਿੱਚ ਜਦੋਂ ਹੋਈਏ ਨਾ, ਕਈ ਵਾਰੀ ਹਾਰਦੇ ਵੀ ਜਿੱਤ ਜਾਈਦਾ ਤੇ ਕਦੀ ਜਿੱਤਦੇ ਜਿੱਤਦੇ ਵੀ ਹਾਰ ਜਾਈਦਾ। ਉੱਥੇ ਨਾ ਥੋੜਾ ਜਿਹਾ ਹੌਸਲੇ ਦੀ ਘਾਟ ਰਹਿ ਜਾਂਦੀ ਹੈ ਕਿਤੇ। ਇੱਕ ਸ਼ੇਰ ਲਿਖਦਾ ਕਿ ਇੱਕ ਸ਼ਾਇਰ ਲਿਖਦਾ ਕਿ ਹਾਲੇ ਤਾਂ ਤੀਰ ਕਮਾਨ 'ਚ ਕੁਝ ਵੀ ਹੋ ਸਕਦਾ, ਹਾਲੇ ਤਾਂ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ, ਹਾਲੇ ਤਾਂ ਬੋਲ ਜ਼ੁਬਾਨ 'ਚ ਹੈ, ਕੁਝ ਵੀ ਹੋ ਸਕਦਾ। ਇਸ ਕਰਕੇ ਅੰਤਮ ਪਲਾਂ ਤੱਕ ਹੌਸਲਾ ਨਹੀਂ ਛੱਡਣਾ ਚਾਹੀਦਾ, ਜਿੱਤਾਂ ਜਿਹੜੀਆਂ ਤੁਹਾਡੇ ਮਗਰ ਮਗਰ ਅੱਗੇ ਪਿੱਛੇ ਘੁੰਮਣਗੀਆਂ। ਤੇ ਹੁਣ ਮੈਂ ਬੇਨਤੀ ਕਰਾਂ, ਬੜੀ ਸਤਿਕਾਰਯੋਗ ਸ਼ਖਸੀਅਤ ਆ, ਸਿਆਣੇ ਕਹਿੰਦੇ ਨੇ ਕਿ ਹੱਥ ਕੰਗਣ ਨੂੰ ਆਰਸੀ ਕੀ ਤੇ ਪੜ੍ਹੇ ਲਿਖੇ ਨੂੰ ਕੋਈ ਫਾਰਸੀ ਕੀ। ਤੇ ਮਾਸਟਰ ਮਨਜੀਤ ਸਿੰਘ ਜੀ ਸੰਧੂ ਸਾਹਿਬ ਸਾਡੇ ਕੋਲ ਖੜੇ ਨੇ, ਜੋ ਸ਼ੇਖੂਪੁਰ ਵਿਖੇ ਬਤੌਰ ਪ੍ਰਿੰਸੀਪਲ ਨੇ। ਜਦੋਂ ਲੰਘਦੇ ਆਉਂਦੇ ਜਾਂਦੇ ਸਕੂਲ ਦੇ ਦਰਸ਼ਨ ਕਰੀਦੇ ਆ ਤੇ ਸਾਖਸ਼ਾਤ ਇੱਕ ਚਿਹਰਾ ਸਾਹਮਣੇ ਨਜ਼ਰ ਆ ਜਾਂਦਾ ਕਿ ਕਿੱਥੇ ਇਨਸਾਨ ਨੇ ਮਿਹਨਤ ਕੀਤੀ ਹੈ, ਜਿਸ ਤਰ੍ਹਾਂ ਕੋਟਲੀ ਢੁੱਲੇ ਸਾਹਿਬ ਵਿੱਚ ਮਾਸਟਰ ਸਤਨਾਮ ਸਿੰਘ ਜੀ ਕਦੇ ਮਿਹਨਤ ਕਰਕੇ ਆਏ। ਆਓ ਮਾਸਟਰ, ਬੱਚਿਆਂ ਦੇ ਨਾਲ ਕਰੂੰਗੇ ਆਸਣ।
ਅੱਜ ਦੇ ਇਸ ਬਹੁਤ ਹੀ ਪਵਿੱਤਰ ਦਿਹਾੜੇ ਤੇ ਬਿਰਾਜਮਾਨ ਸਾਡੀਆਂ ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ, ਖਾਸ ਕਰਕੇ ਇਸ ਇਲਾਕੇ ਦੀ ਉਹ ਦੇਣ ਚ ਉਹ ਲੋਕ, ਉਹ ਸ਼ਖਸੀਅਤਾਂ ਜਿਨ੍ਹਾਂ ਨੂੰ ਮੈਂ ਬਾਬਾ ਬੋਹੜ ਕਹਾਂਗਾ ਹਾਕੀ ਦਾ। ਮਾਣਯੋਗ ਸ਼ਖਸੀਅਤਾਂ ਮੇਰੇ ਸਾਹਮਣੇ ਬਿਰਾਜਮਾਨ ਆ ਤੇ ਇੱਕ ਇਹਨਾਂ ਤੋਂ ਬਾਅਦ ਨਵੀਆਂ ਦੋ ਟੀਮਾਂ ਸਾਹਮਣੇ ਵੇਖਣ ਨੂੰ ਮੌਕਾ ਮਿਲ ਰਿਹਾ ਤੇ ਆਉਣ ਵਾਲੇ ਸਮੇਂ ਦੀ ਪਨੀਰੀ। ਠੀਕ ਆ ਜੀ। ਸਭ ਤੋਂ ਪਹਿਲਾਂ ਦੋ ਕੁ ਸਤਰਾਂ ਮੈਂ ਇਹਨਾਂ ਆਪਣੀਆਂ ਮਾਣਮੱਤੀਆਂ ਸ਼ਖਸੀਅਤਾਂ ਵਾਸਤੇ, ਇਹ ਜਿਹੜੀਆਂ ਸ਼ਖਸੀਅਤਾਂ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਇਹਨਾਂ ਵਾਸਤੇ ਕਹਿੰਦੇ ਆ ਕਿ ਜੋ ਨੀਵੇਂ ਉੱਡਦੇ ਨੇ ਸ਼ਾਹਬਾਜ਼ ਨਹੀਂ ਹੁੰਦੇ, ਸਾਰੇ ਪੱਥਰ ਪੁਖਰਾਜ ਨਹੀਂ ਹੁੰਦੇ, ਰੱਖ ਸੀਸ ਤਲੀ ਤੇ ਜਿੰਨਾ ਟੁਰਨੇ ਨੇ ਲੰਬੇ ਪੈਂਡੇ, ਉਹ ਬੰਦੇ ਕਿਸੇ ਸ਼ੋਹਰਤ ਦੇ ਮੁਹਤਾਜ ਨਹੀਂ ਹੁੰਦੇ। ਇਹ ਬੰਦੇ ਕਿ ਸ਼ੋਹਰਤ ਦੇ ਮੁਹਤਾਜ ਨਹੀਂ, ਕਿਉਂਕਿ ਇਹ ਬਾਬਾ ਬੋਹੜ ਨੂੰ ਇਹਨਾਂ ਨੇ ਦੇਣ ਦਿੱਤੀ ਆ, ਇਲਾਕੇ 'ਚ ਨਵੀਂ ਪਿਰਤ ਪਾਈ ਸੀ, ਤੇ ਉਹਨਾਂ ਤੇ ਸਾਨੂੰ ਹਮੇਸ਼ਾ ਹੀ ਫਖਰ ਮਹਿਸੂਸ ਹੁੰਦਾ ਰਹੇਗਾ, ਮਾਣ ਮਹਿਸੂਸ ਹੁੰਦਾ ਰਹੇਗਾ। ਤੁਹਾਡੇ ਲਈ ਛੋਟੇ ਬੱਚੇ ਜਿਹੜੇ ਆਉਣ ਵਾਲੇ ਸਮੇਂ ਦਾ ਭਵਿੱਖ ਆ, ਸਾਡੀ ਜਿੰਦ ਜਾਨ, ਤੁਹਾਡੇ ਲਈ ਦੋ ਸਤਰਾਂ। ਹੱਸਦੇ ਰਹੋ ਫੁੱਲਾਂ ਦੀ ਤਰ੍ਹਾਂ, ਮਹਿਕਾਂ ਵੰਡੋ ਖੁਸ਼ਬੂ ਦੀ ਤਰ੍ਹਾਂ, ਦੁਨੀਆ ਤੇ ਚਮਕੋ ਸੂਰਜ ਵਾਂਗੂ, ਬੋਲੋ ਬੋਲ ਮਿੱਠੇ ਮਿਸ਼ਰੀ ਦੀ ਤਰ੍ਹਾਂ, ਬਣ ਜਾਓ ਇੰਨੇ ਸੱਚੇ ਸੁੱਚੇ ਜੋ ਹਰ ਕੋਈ ਵੇਖ ਕੇ ਇਹੀਓ ਕਵੇ, ਕਾਸ਼ ਅਸੀਂ ਵੀ ਹੁੰਦੇ ਕਿਤੇ ਇਹਨਾਂ ਦੀ ਤਰ੍ਹਾਂ, ਕਾਸ਼ ਅਸੀਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਪੁੱਜੇ ਸਮੁੰਦਰ ਬੰਦ ਕਰਕੇ ਚਲ ਗਏ।